ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਜਗਜੀਤਪੁਰਾ, ਬਾਈ ਕੋਲ ਗਾਂ ਤਾਜ਼ੀ ਸੂਈ ਵੀ ਆ। ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ ਵੀ ਕੀ ਡਿਟੇਲ ਆ। ਮਗਰ ਹੈਗੀ ਇਹਦੀ ਵੱਛੀ, ਠੀਕ ਹੈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਂ ਭਰਾ ਆਪਣਾ?
ਬਾਈ ਕਾਲਾ।
ਪਿੰਡ ਜੀ?
ਪਿੰਡ ਬਾਈ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਹੈ ਜੀ, ਨੰਬਰ ਦੱਸੋ ਜੀ ਆਪਣਾ।
ਬਾਈ 94631 67631।
ਠੀਕ ਹੈ ਜੀ।
ਬਾਈ ਦੂਜਾ ਸੂਆ ਬਹਿੜਾ ਬਾਈ।
ਠੀਕ ਹੈ ਜੀ।
ਹਾਂਜੀ, ਤਾਜੀ ਸੂਈ ਵੀ ਆ, ਮਗਰ ਵੱਛੀ ਆ ਵੀਰੇ।
ਠੀਕ ਹੈ, ਦੁੱਧ ਵੀਰੇ ਇਹਦਾ?
ਦੁੱਧ ਇਹਦਾ ਹੈਗਾ 13-14 ਕਿਲੋ ਬਾਈ।
ਇਹ 13-14 ਲੀਟਰ ਦੁੱਧ ਦੱਸ ਰਿਹਾ ਬਾਈ, ਠੀਕ ਹੈ ਨਾ। ਸਿੰਘ ਸਿੰਘ ਹੱਸਾ, ਠੀਕ ਹੈ, ਸਿੰਘ ਤੁਹਾਡੇ ਸਾਹਮਣੇ ਹੀ ਹੈ ਜੀ।
ਬਹੁਤ ਠੰਡੀ ਸੀਲ ਆ ਬਾਈ। ਹਾਂਜੀ।
ਤੇ ਮਗਰ ਬਾਈ ਵੱਛੀ ਹੈ?
ਇਹਦੇ ਮਗਰ ਵੱਛੀ ਆ ਜੀ।
ਠੀਕ ਹੈ ਜੀ।
ਵੱਛੀ ਵੀ ਪਿਓਰ ਚ ਆ ਬਾਈ।
ਠੀਕ ਹੈ ਜੀ, ਠੀਕ, ਉਹ ਦੇਖ ਸਕਦੇ ਹੋ। ਤੇ ਬਾਈ ਰੇਟ ਰੂਟ ਇਹਦਾ?
ਰੇਟ ਬਾਈ ਇਹਦਾ 50,000।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਤੋਰਾ ਤਾਰਾ ਲੇਵਾ ਲੂਵਾ ਤੁਹਾਡੇ ਸਾਹਮਣੇ ਆ। ਮੋੜ ਲੈ ਭਰਾ, ਮੋੜ ਲੈ, ਮੋੜ ਲੈ। ਥਣ ਥੁਣ ਦੇਖ ਸਕਦੇ, ਇੱਕੋ ਜਿਹੇ ਥਣ। ਦੁੱਧ ਬਾਈ ਗਾਰੰਟੀ ਹੈ ਪੂਰੀ?
ਬਾਈ ਜੋਖ ਕੇ ਲੈ ਜਾਏ ਕੰਡੇ ਨਾਲ।
ਠੀਕ ਹੈ ਜੀ, ਠੀਕ ਹੈ ਜੀ। ਜੋਖ ਕੇ ਦੱਸਦੇ ਹਾਂ, ਦੁੱਧ ਕੱਢੂ ਕਰਮਾਂ ਵਾਲੀ ਹੋਰ ਵੀ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਪਰ ਅਗਲੀ ਵੀਡੀਓ ਚ, ਓਕੇ ਬਾਏ।